ਪ੍ਰਬੰਧ ਰੱਖਿਆ ਕਿ ਐਮਰਜੈਂਸੀ ਕਿਤੇ ਲੋੜ ਪੈ ਜਾਂਦੀ ਹੈ ਤੇ 600 ਬੰਦਾ ਐਟ ਏ ਟਾਈਮ ਅਸੀਂ ਦਾਖਲ ਕਰ ਸਕਦੇ ਹਾਂ। ਦਵਾਈਆਂ ਬਿਲਕੁਲ ਸਟੋਰ ਅਸੀਂ ਕੱਲ੍ਹ ਚੈੱਕ ਕਰਕੇ ਆਏ ਸੀਗੇ। ਅੱਜ ਕਿਉਂਕਿ ਅਜਨਾਲਾ ਬਾਰਡਰ ਦੇ ਨੇੜੇ ਸਭ ਤੋਂ ਇਹੀ ਇੱਕ ਹਸਪਤਾਲ ਹੈ ਤੇ ਇੱਥੇ ਵੀ ਦੇਖਣਾ ਹੈ ਕਿ ਇੱਥੇ ਸਾਰੀਆਂ ਚੀਜ਼ਾਂ ਹੈਗੀਆਂ ਕਿ ਨਹੀਂ ਹੈਗੀਆਂ। ਸੋ ਐਸਐਮਓ ਸਾਹਿਬ ਸਾਡੇ ਨਾਲ ਨੇ, ਮੈਡਮ, ਉਹਨਾਂ ਨੇ ਦੱਸਿਆ ਕਿ ਹਰ ਚੀਜ਼ ਜਿਹੜੀ 50 ਬੈੱਡ ਜਿਹੜੇ ਆ ਐਕਸਟਰਾ ਰੱਖੇ ਆ, ਇੱਕ ਉੱਤੇ ਪੋਰਸ਼ਨ ਪੂਰਾ ਉਹ ਬੀਐਸਐਫ ਨੇ ਲਿਆ, ਉਹਨਾਂ ਨੂੰ ਦਿੱਤਾ ਤੇ ਸਭ ਦਵਾਈਆਂ ਦਿਖਾਈਆਂ ਉਹਨਾਂ ਨੇ, ਹਰ ਚੀਜ਼ ਦਵਾਈਆਂ ਸਾਡੇ ਕੋਲ ਬਲੱਡ, ਗਲੂਕੋਜ਼, ਹਰ ਚੀਜ਼ ਜਿਹੜੀ ਅਵੇਲੇਬਲ ਹੈ। ਜਦੋਂ ਪਰਮਾਤਮਾ ਨਾ ਕਰੇ ਪਰ ਜੇ ਲੋੜ ਪੈ ਜੇ ਤੇ ਅਸੀਂ ਇੱਕਦਮ ਜਿਹੜਾ ਹਰਕਤ ਦੇ ਵਿੱਚ ਆ ਕੇ ਕਰ ਸਕਦੇ ਹਾਂ। ਔਰ ਸਾਡੇ ਕੋਲ ਨਵੀਂ ਐਂਬੂਲੈਂਸ ਕਿੱਧਰ ਆਈ ਹੈ?
ਸਰ, ਨਵੀਂ ਐਂਬੂਲੈਂਸ ਉਹਦਾ ਆਰਡਰ ਪਲੇਸ ਹੋ।
ਨਹੀਂ, ਇਹ ਜਿਹੜੀ ਬਾਹਰ ਖੜੀ 108 ਪਰਮਾਨੈਂਟਲੀ ਇੱਥੇ ਸਟੇਸ਼ਨ ਕੀਤੀ 108
ਇਹ 108 ਸਰ, ਅਸੀਂ ਇੱਥੇ ਪਰਮਨੈਂਟਲੀ ਸਟੇਸ਼ਨ ਕਰਤੀ 108।
ਜੀ ਜੀ
ਜਿਹੜੀ। ਤੇ ਅਸੀਂ ਮਤਲਬ ਨਾਲ ਇਹਨਾਂ ਨੂੰ ਕਿਹਾ ਕਿ ਜਿਹੜਾ ਸਾਡਾ ਸਟਾਫ ਹੈ, ਡਾਕਟਰ ਹੈ, ਉਹ ਤੁਸੀਂ ਪੜ੍ਹਿਆ ਕਿ ਅਸੀਂ ਸਭ ਦੀਆਂ ਛੁੱਟੀਆਂ ਜਿਹੜੀਆਂ ਕੈਂਸਲ ਕਰਤੀਆਂ, ਸਭ ਨੂੰ 24 ਘੰਟੇ ਇੱਥੇ ਹੀ ਹੈੱਡਕੁਆਟਰ ਬਣਾਉਣ ਦਾ ਕਿਹਾ ਕਿ ਉਹ ਇੱਥੇ ਹੀ ਰਹਿਣਗੇ, ਇੱਥੇ ਹੀ ਅਵੇਲੇਬਲ ਰਹਿਣਗੇ, ਕਿਤੇ ਹੋਰ ਨਹੀਂ ਜਾਣਗੇ।
ਧਾਲੀਵਾਲ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਹੈੱਡਕੁਆਟਰ ਬਣਾਇਆ, ਜਿਸ ਤਰੀਕੇ ਨਾਲ ਪ੍ਰਾਈਵੇਟ ਹਸਪੀਟਲ ਨੇ ਕੋਈ ਉਹਨਾਂ ਦੀਆਂ ਵੀ ਐਂਬੂਲੈਂਸ ਹਾਇਰ ਕੀਤੀਆਂ ਨੇ, ਜਿਸ ਤਰੀਕੇ ਨਾਲ ਵੱਡੀਆਂ ਸੇਵਾਵਾਂ ਹੁੰਦੀਆਂ, ਕਿਉਂਕਿ ਇਸ ਵੇਲੇ ਮੌਕਾ ਹੀ ਅਜਿਹਾ ਹੁੰਦਾ ਹੈ।
ਉਹਨਾਂ ਦੀ ਐਂਬੂਲੈਂਸ ਵੀ ਮਤਲਬ ਸਾਡੇ ਕੋਲ ਹੈ। ਉਹਨਾਂ ਦਾ ਹਸਪਤਾਲਾਂ ਦੇ ਵਿੱਚ ਜਿਹੜੀ ਜਗ੍ਹਾ, ਅੰਮ੍ਰਿਤਸਰ ਜ਼ਿਲ੍ਹੇ ਵਿੱਚ ਜਿੰਨੇ ਪ੍ਰਾਈਵੇਟ ਹਸਪੀਟਲ ਆ, ਸਭ ਨੂੰ ਇਹ ਨਿਰਦੇਸ਼ ਦਿੱਤੇ ਆ ਸਾਡੀ ਡੀਸੀ ਸਾਹਿਬਾਂ ਨੇ ਕਿ ਕਿਤੇ ਵੀ ਸਾਨੂੰ ਲੋੜ ਪੈ ਗਈ, ਕਿਸੇ ਵੀ ਹਸਪਤਾਲ 'ਚ ਲੋੜ ਪੈ ਗਈ, ਤਾਂ ਉਹ ਆਪਣੇ ਗੇਟ ਖੁੱਲ੍ਹੇ ਰੱਖਣ ਔਰ ਮਰੀਜ਼ਾਂ ਦੀ ਮਦਦ ਕਰਨ। ਉਹਦਾ ਖਰਚਾ ਸਾਰਾ ਪੰਜਾਬ ਸਰਕਾਰ ਜਿਹੜਾ ਉਹ ਦੇ, ਠੀਕ ਹੈ।
ਬਿਲਕੁਲ।
ਇਸ ਕਰਕੇ ਸਾਨੂੰ ਕਿਸੇ ਵੀ ਪਾਸੋਂ ਹਰ ਤਰ੍ਹਾਂ ਦੀ ਸਾਡੀ ਤਿਆਰੀ, ਜੇ ਕੋਈ ਇੱਦਾਂ ਦੀ ਘਟਨਾ ਵਾਪਰ ਜਾਂਦੀ ਹੈ, ਅਸੀਂ ਆਪਣੇ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਤੰਗੀ ਨਹੀਂ।
ਤੁਸੀਂ ਪੰਜਾਬ ਦੇ ਮੰਤਰੀ ਹੋ, ਪਰ ਹਲਕੇ ਦੇ ਵਿਧਾਇਕ ਵੀ ਹੋ, ਅਜਨਾਲਾ ਹਲਕੇ ਦੇ, ਕੀ ਕਹਿਣਾ ਚਾਹੁੰਦੇ ਜੇ ਸ਼ਹਿਰ ਵਾਸੀਆਂ ਨੂੰ, ਲੋਕਾਂ ਨੂੰ?
ਸ਼ਹਿਰ ਵਾਸੀਆਂ ਨੂੰ ਸਭ ਤੋਂ ਵੱਡੀ ਬੇਨਤੀ ਹੈ ਕਿ ਦੇਸ਼ ਬਹੁਤ ਵੱਡੀ ਜੰਗ ਲੜ ਰਿਹਾ, ਸਾਨੂੰ ਜਿਹੜੇ ਕਾਨੂੰਨ ਹੈ, ਕਾਇਦਾ ਕਾਨੂੰਨ ਹੈ, ਉਹਨੂੰ ਫਾਲੋ ਕਰਨਾ ਚਾਹੀਦਾ। ਸਾਡੇ ਜ਼ਿਲ੍ਹਾ ਅਧਿਕਾਰੀ, ਸਾਡੇ ਤਹਿਸੀਲ ਦੇ ਅਧਿਕਾਰੀ ਜਿੱਦਾਂ ਸਾਨੂੰ ਕਹਿੰਦੇ ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ। ਫੌਜ ਤੇ ਬੀਐਸਐਫ ਦੇ ਜਵਾਨ ਜੋ ਕਹਿੰਦੇ ਆ ਉਹਨਾਂ ਦੀ ਆਪਾਂ ਨੂੰ ਗੱਲ ਮੰਨਣੀ ਚਾਹੀਦੀ ਹੈ। ਜਦੋਂ ਬਲੈਕ ਆਊਟ ਵਗੈਰਾ ਹੋ ਜਾਂਦਾ, ਉਦੋਂ ਆਪਣੀਆਂ ਲਾਈਟਾਂ ਬੰਦ ਕਰਕੇ ਆਪਣੇ ਘਰਾਂ 'ਚ ਰਹਿਣਾ ਚਾਹੀਦਾ, ਕਿਉਂਕਿ ਜੇ ਨਹੀਂ ਕਰੋਗੇ ਤੇ ਫਿਰ ਤੁਹਾਡਾ ਆਂਢੀ ਗੁਆਂਢੀ ਦਾ ਕਿਸੇ ਦਾ ਵੀ ਨੁਕਸਾਨ ਹੋ ਸਕਦਾ, ਕੋਈ ਵੀ ਚੀਜ਼ ਆ ਕੇ ਡਿੱਗ ਸਕਦੀ ਹੈ। ਨਾਲ ਮੈਂ ਕਹਿਣਾ ਚਾਹੁੰਦਾ ਕਿ ਸਰਕਾਰ ਜਿਹੜੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਨਾਲ ਆ। ਕੋਈ ਵੀ ਕਿਸਮ ਦੀ ਕੋਈ ਅਜਨਾਲੇ ਦੇ ਲੋਕਾਂ ਨੂੰ ਕੋਈ ਸਮੱਸਿਆ ਆਵੇ ਤਾਂ ਮੈਂ ਉਹਨਾਂ ਨਾਲ ਹਾਜ਼ਰ ਹਾਂ 24 ਘੰਟੇ, ਕੋਈ ਚੱਕਰ ਨਹੀਂ।
ਬਿਲਕੁਲ। ਸਾਡੇ ਨਾਲ ਪੰਜਾਬ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਵੀ ਮੌਜੂਦ ਨੇ, ਜਿਹੜੇ ਜਲੰਧਰ ਤੋਂ ਨੇ। ਮੰਤਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੇ ਵੱਲੋਂ ਜੁਆਇੰਟ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਨਾਲ ਦੌਰਾ ਕੀਤਾ ਜਾ ਰਿਹਾ, ਵੱਖ-ਵੱਖ ਥਾਵਾਂ ਤੇ ਤੁਸੀਂ ਗਏ ਹੋ, ਨਾਲ ਦੁਕਾਨਦਾਰਾਂ ਨੂੰ ਵੀ ਮਿਲੇ ਹੋ, ਹੁਣ ਇਸ ਵੇਲੇ ਹਸਪੀਟਲ ਦਾ ਦੌਰਾ ਕਰ ਰਹੇ ਹੋ।
ਅੱਜ ਅਸੀਂ ਅੰਮ੍ਰਿਤਸਰ ਦੇ ਹਲਕਾ ਅਜਨਾਲਾ ਵਿੱਚ ਆਏ ਹਾਂ, ਜਿਹਦੀ ਰਹਿਨੁਮਾਈ ਮੇਰੇ ਬਹੁਤ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਕਰਦੇ ਨੇ। ਅੱਜ ਅਸੀਂ ਇੱਥੇ ਅਜਨਾਲੇ ਦੇ ਹਸਪਤਾਲ 'ਚ ਆ ਕੇ ਦੇਖਿਆ, ਐਸਐਮਓ ਸਾਹਿਬ, ਡਾਕਟਰ ਸਾਹਿਬ ਨਾਲ ਦੇਖਿਆ ਔਰ ਇਹ ਜੋ ਹੈ ਬਾਰਡਰ ਦੇ ਬਿਲਕੁਲ ਨਜ਼ਦੀਕ ਹੈ। ਜੰਗ ਦੇ ਵਿੱਚ ਅਗਰ ਲੋੜ ਪੈਂਦੀ ਸਭ ਤੋਂ ਜ਼ਿਆਦਾ ਤੇ ਕਿਸੇ ਹਸਪਤਾਲ ਦੀ ਮੈਡੀਸਿਨ ਲੋੜ ਪੈਂਦੀ, ਕਿਉਂਕਿ ਜਦੋਂ ਕੋਈ ਜ਼ਖਮੀ ਹੁੰਦਾ ਉਹਦੇ ਵਿੱਚ ਇੱਕ ਮੈਡੀਕਲ ਹਸਪਤਾਲ ਦਾ ਇੱਕ ਅਹਿਮ ਰੋਲ ਹੁੰਦਾ। ਸੋ ਅਸੀਂ ਇੱਥੇ ਆ ਕੇ ਦੇਖਿਆ, ਐਸਐਮਓ ਸਾਹਿਬ ਨੂੰ ਦੱਸਿਆ, ਬੜਾ ਅੱਛਾ ਲੱਗਿਆ ਕਿ ਇਹਨਾਂ ਨੇ ਬਹੁਤ ਅੱਛੇ ਇੰਤਜ਼ਾਮ ਕੀਤੇ ਨੇ ਪਹਿਲੇ ਹੀ ਔਰ 50-60 ਬੈੱਡ ਜੋ ਹਨ ਆਲਰੇਡੀ ਨਾਲ ਸਪੇਅਰ ਰੱਖੇ ਹਨ ਤਾਂ ਕਿ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉੱਥੇ ਉਹ ਪੂਰੇ ਕੀਤੇ ਜਾ ਸਕਣ, ਲੋੜ ਪੈਣ ਦੇ ਬਾਅਦ ਇਸਤੇਮਾਲ ਕੀਤੇ ਜਾ ਸਕਣ। ਦਵਾਈਆਂ ਦੀ ਕੋਈ ਕਮੀ ਨਹੀਂ, ਮੈਡੀਸਿਨ ਦੀ ਜੋ ਹੈ ਇਹਨਾਂ ਕੋਲ ਆਪਣੇ ਵਾਸਤੇ ਵੀ ਸਫੀਸ਼ੀਐਂਟ ਹੈ, ਈਵਨ ਬੀਐਸਐਫ ਵਾਲੇ ਜਵਾਨਾਂ ਨੂੰ ਵੀ ਇਹਨਾਂ ਨੇ ਦਵਾਈਆਂ ਆਪਣੇ ਕੋਲ ਦਿੱਤੀਆਂ ਨੇ। ਸੋ ਇਸ ਕਰਕੇ ਜੋ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਕਿ ਇਸ ਜੰਗ ਦੇ ਮਾਹੌਲ ਵਿੱਚ ਪੰਜਾਬ ਦੀ ਜਨਤਾ ਦੇ ਨਾਲ ਖੜੇ ਹਨ ਔਰ ਪੰਜਾਬ ਦੀ ਜਨਤਾ ਦੀ ਚਿੰਤਾ ਕਰਦੇ ਹੋਏ ਉਹਨਾਂ ਨੇ ਸਾਡੇ ਮਿਨਿਸਟਰ ਸਾਹਿਬਾਨ ਦੀ ਸਭ ਜਗ੍ਹਾ ਡਿਊਟੀ ਲਗਾਈ ਹੈ ਤਾਂ ਕਿ ਅਸੀਂ ਸਾਰੇ ਹਲਕੇ ਜਾ ਕੇ ਜਿੰਨੇ ਵੀ ਬਾਰਡਰ ਏਰੀਆ ਰਿਵਿਊ ਕਰੀਏ, ਜਿੱਥੇ ਕਿਸੇ ਚੀਜ਼ ਦੀ ਕਮੀ ਹੈਗੀ ਉਹਨੂੰ ਦੂਰ ਕਰੀਏ ਔਰ ਪ੍ਰਸ਼ਾਸਨ ਨਾਲ ਮਿਲ ਕੇ ਤਾਲਮੇਲ ਰੱਖੀਏ ਔਰ ਲੋਕਾਂ ਨੂੰ ਅਸੀਂ ਇੱਕ ਹੱਲਾਸ਼ੇਰੀ ਦਈਏ ਕਿ ਤੁਸੀਂ ਪੇਸ਼ੈਂਸ ਰੱਖਣੀ ਹੈਗੀ ਹੈ, ਪੈਨਿਕ ਨਹੀਂ ਹੋਣਾ ਔਰ ਜੋ ਫੌਜ ਹੈ ਉਹਦਾ ਔਰ ਪ੍ਰਸ਼ਾਸਨ ਦਾ ਸਾਥ ਦੇਣਾ, ਜਿੱਦਾਂ ਜਿੱਦਾਂ ਪ੍ਰਸ਼ਾਸਨ ਕਵੇ ਉਹਨਾਂ ਦੀ ਇਨ ਮਿਨ।